ਤੁਰੇ ਜਾਓ, ਤੁਰੇ ਜਾਓ। ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਸ਼ਬਨਮ ਹੈ। ਮੇਰੀ ਲਾਸਟ ਮੰਥ ਹੀ ਮੈਰਿਜ ਹੋਈ, ਪਰ ਜਦੋਂ ਮੈਨੂੰ ਪਤਾ ਚੱਲਿਆ ਅੰਕਲ ਜੀ ਇਲੈਕਸ਼ਨ ਲੜ ਰਹੇ ਨੇ, ਇਸ ਲਈ ਮੈਂ ਬੰਗਲੌਰ ਤੋਂ ਵੋਟ ਪਾਉਣ ਲਈ ਇੱਥੇ ਆਈ ਹੋਈ ਹਾਂ। ਮੇਰੇ ਐਕਚੁਅਲੀ ਮੇਰੇ ਇਨ-ਲਾਜ਼ ਚੰਡੀਗੜ੍ਹ ਵਿੱਚ ਨੇ।
ਵੋਟ ਪਾਉਣੀ ਕਿੱਥੇ ਹਰਕੀ ਫਿਰ ਨਹੀਂ?
ਪੰਜੇ ਨੂੰ। ਹਾਂਜੀ।
ਠੀਕ ਹੈ। ਕਿੰਨਾ ਕਿ ਜਾਗੋਆਣੇ ਦੀ ਤੁਸੀਂ ਗੱਲ ਕਰੀਏ, ਜਾਗੋਆਣੇ ਇਲਾਕੇ ਵਿੱਚ ਤੁਸੀਂ ਰਹਿੰਦੇ ਹੋ, ਕਿੰਨਾ ਕੁ ਇਸ ਕਲੋਨੀ ਵਿੱਚ ਇਹਨਾਂ ਨੇ ਕੰਮ ਕਰਵਾਇਆ ਵਾ ਤੇ ਪਹਿਲਾਂ ਹਾਲਾਤ ਕੀ ਸੀ ਇਲਾਕੇ ਦੇ ਇਸ ਕਲੋਨੀ ਦੇ?
ਐਕਚੁਅਲੀ ਤੁਸੀਂ last year, two years ago ਅਗਰ ਵੀਡੀਓਜ਼ ਦੇਖੋ ਤਾਂ ਇੱਥੇ ਰੋਡਸ ਦੀਆਂ ਤੁਹਾਨੂੰ ਲਾਈਵ ਵੀਡੀਓਜ਼ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਮਿਲ ਜਾਣਗੀਆਂ, ਦੱਸਣ ਦੀ ਜ਼ਰੂਰਤ ਨਹੀਂ ਕਿੰਨਾ ਜ਼ਿਆਦਾ ਮੁਸ਼ਕਿਲ ਸੀ ਬੱਚਿਆਂ ਨੂੰ ਸਕੂਲ ਜਾਣਾ, ਕਾਲਜ ਜਾਣਾ because of road. ਤੇ ਉਹ ਟੂ ਇਅਰ ਅਗੋ ਹੀ ਸਾਡੀ ਰੋਡ ਇਹਨਾਂ ਨੇ ਬਣਵਾਈ ਅੱਗੇ ਲੱਗ ਕੇ, ਐਂਡ ਹੋਰ ਵੀ ਸੀਵਰੇਜ ਦਾ ਕੰਮ ਹੋ ਗਿਆ ਜਾਂ ਸਰਕਾਰੀ ਪਾਣੀ ਦਾ ਕੰਮ ਹੋ ਗਿਆ, ਉਹ ਸਾਰਾ ਕਰਵਾਇਆ ਹੈ।
ਕੀ ਲੱਗਦਾ ਹੁਣ ਲੋਕਾਂ ਨੂੰ ਅ, ਵੱਧ ਤੋਂ ਵੱਧ ਸਪੋਰਟ ਕਰਾਓਗੇ, ਲੋਕਾਂ ਨੂੰ ਕਹਿ ਕੇ ਵੋਟ ਪਾਓਗੇ ਇਹਨਾਂ ਨੂੰ?
ਹਾਂਜੀ, ਕਿਉਂਕਿ ਮੈਂ ਖੁਦ ਹੀ ਇਸੇ ਲਈ ਆਈ ਹੋਈ ਹਾਂ ਤਾਂ ਕਿ ਹੋਰ ਵੀ ਜ਼ਿਆਦਾ ਲੋਕਾਂ ਨੂੰ ਇੰਸਪੀਰੇਸ਼ਨ ਕਰਨ, ਸਹੀ ਕੈਂਡੀਡੇਟ ਨੂੰ ਚੁਣਨ। ਇਸੇ ਲਈ ਮੈਂ ਇਹਨਾਂ ਦੇ ਨਾਲ ਖੜ੍ਹੀ ਹਾਂ ਤਾਂ ਕਿ ਲੋਕ ਹੋਰ ਮੇਰੇ ਤੋਂ ਇੰਸਪਾਇਰ ਹੋ ਕੇ ਆਪਣੀ ਵੋਟ ਦੇਣ, ਸਪੈਸ਼ਲੀ ਯੂਥ ਜੋ ਕਿ ਅੱਜ ਨਸ਼ੇ ਵਿੱਚ ਆ, ਉਹ ਵੀ ਇਸ ਚੀਜ਼ ਤੋਂ ਇੰਸਪਾਇਰ ਹੋ ਸਕਣ ਕਿ ਸਾਨੂੰ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ। ਜੇ ਅਸੀਂ ਸਹੀ ਜਗ੍ਹਾ 'ਤੇ ਵੋਟ ਪਾਵਾਂਗੇ ਤਾਂ ਸਾਡੇ ਕੰਮ ਵੀ ਸਹੀ ਹੋਣਗੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕੁੜੀ ਸਪੈਸ਼ਲ ਜਿਹੜੀ ਕਿ ਬੰਗਲੌਰ ਤੋਂ ਆਈ ਆ।
ਇੱਕ ਵੋਟ ਸਾਡੀ ਸ਼ੁਰੂ ਤੋਂ ਕਾਂਗਰਸ ਨੂੰ ਤੇ ਕਾਂਗਰਸ ਨੂੰ ਜਾਣੀ ਆ। ਅਸੀਂ ਕਾਂਗਰਸ ਨੂੰ ਵੋਟ ਪਾਉਂਦੇ ਜੇ, ਅਸੀਂ ਤੇ ਹੋਰ ਕਿਸੇ ਨੂੰ ਨਹੀਂ ਪਾਉਂਦੇ ਵੀ ਵੋਟ।
ਤੁਹਾਡੇ ਇਲਾਕੇ ਦੇ ਕੰਮ ਕਿੰਨੇ ਕਰਾਏ ਲਾਡੀ ਪ੍ਰਧਾਨ ਨੇ?
ਬਹੁਤ ਹੀ ਜ਼ਿਆਦਾ, ਸਾਰੇ ਕੰਮ ਸਾਡੇ ਇਹ ਕੱਢਦੇ, ਹੋਰ ਤੇ ਐਵੇਂ ਹੀ ਆ। ਹਾਂ।
ਕੀ ਲੱਗਦਾ ਵੀ ਹੁਣ ਵੋਟ ਦਾ ਸਹੀ ਇਸਤੇਮਾਲ ਕਰਨ ਦਾ ਵੇਲਾ ਟਾਈਮ ਆ ਗਿਆ ਵਾ?
ਹਾਂਜੀ, ਤੇ ਵੋਟ ਦਾ ਸਹੀ ਸਲਾਮਤ ਇਹਨਾਂ ਨੂੰ ਚਾਹੀਦੀ ਹੈ।
ਆਪ ਤੇ ਪਾਓਗੇ, ਆਪਣੇ ਰਿਸ਼ਤੇਦਾਰ ਬਾਕੀਆਂ ਨੂੰ ਵੀ ਵੋਟਾਂ ਪਾਓਗੇ?
ਅਸੀਂ ਤੇ ਸਭ ਨੂੰ ਕਹਿੰਦੇ ਵੀ ਇਹਨਾਂ ਨੂੰ ਵੋਟ ਪਾਓ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਦਾ ਕਹਿਣਾ ਵੀ ਹਰ ਕਿਸੇ ਨੂੰ ਕਵਾਂਗੇ ਵੀ ਵੋਟਾਂ ਲਾਡੀ ਪ੍ਰਧਾਨ ਜੀ ਨੂੰ ਪਾਈ ਜਾਣ, ਕਿਉਂਕਿ ਹਾਂਜੀ ਵੀਰ ਜੀ, ਨੌਜਵਾਨ ਜੇ ਅ, ਨੌਜਵਾਨ ਬੜੇ ਵੱਧ ਚੜ੍ਹ ਕੇ ਅੱਗੇ ਆਉਂਦੇ ਨੇ, ਕੀ ਕਹਿਣਾ ਚਾਹੋਗੇ?
ਸਰ ਜੀ, ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਡੇ ਜੋ ਸਰਦਾਰ ਧਰਮਪਾਲ ਲਾਡੀ ਜੀ ਆ, ਸਾਡਾ ਕੋਈ ਵੀ ਕੰਮ ਅੜਦਾ ਵਾ ਤੇ ਜ਼ਰੂਰ ਨਾਲ ਜਾਂਦੇ ਆ। ਇਹ ਵੀ ਸਾਡੇ ਨਾਲ ਹੀ ਕੋਈ ਹਰੇਕ ਵੀ, ਚਾਹੇ ਦੂਜੀ ਪਾਰਟੀ ਦਾ ਵੀ ਕੋਈ ਜਾਵੇ, ਕਦੀ ਇਹਨਾਂ ਨੇ ਪਾਰਟੀ ਨਹੀਂ ਜਿਤਾਈ, ਹਰ ਇੱਕ ਦੇ ਕੰਮ ਨੂੰ ਲੈ ਕੇ ਚੱਲਦੇ ਆ। ਔਰ ਸਾਡਾ ਜੋ ਗਲੀਆਂ ਨਾਲੀਆਂ ਦਾ ਕੰਮ ਸੀ ਸਾਰਾ, ਉਹ ਇਹਨਾਂ ਨੇ ਸ਼ੁਰੂ ਤੋਂ ਹੀ ਕੌਂਸਲਰ ਬਣਨ ਤੋਂ ਪਹਿਲਾਂ ਹੀ ਕਰਵਾ ਚੁੱਕੇ ਆ। ਸੋ ਸਾਨੂੰ ਵਿਸ਼ਵਾਸ ਹੈ, ਸਾਨੂੰ ਵਿਸ਼ਵਾਸ ਹੈ ਉਸ ਪਰਮੇਸ਼ਰ ਤੇ, ਉਸ ਪ੍ਰਭੂ ਤੇ ਕਿ ਖੁਦਾ ਇਹਨਾਂ ਨੂੰ ਜ਼ਰੂਰ ਆਉਣ ਵਾਲੇ ਦਿਨਾਂ ਵਿੱਚ ਅੱਗੇ ਲੈ ਕੇ ਜਾਵੇਗਾ ਤੇ ਬਾਕੀ ਜਿਹੜੇ ਰਹਿੰਦੇ ਕੰਮ ਉਹ ਜ਼ਰੂਰ ਕਰਨਗੇ ਜੀ।
ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਇੱਥੋਂ ਲੋ- ਜਿਹੜੇ ਲੋਕ ਨੇ, ਵਸਨੀਕ ਨੇ, ਉਹਨਾਂ ਕਹਿਣਾ ਵੀ ਜਦੋਂ ਪਹਿਲਾਂ ਲੋਕੇ ਦੇ ਇਲਾਕੇ ਦਾ ਬੜਾ ਮਾੜਾ ਹਾਲ ਸੀ, ਨਰਕ ਵਰਗੀ ਜ਼ਿੰਦਗੀ ਲੋਕ ਬਤੀਤ ਕਰਦੇ ਸੀ, ਪਰ ਹੁਣ ਤੁਹਾਡੇ ਇਲਾਕੇ ਦਾ ਹਾਲ ਬਹੁਤ ਵਧੀਆ ਬਣ ਗਿਆ, ਹਰ ਇੱਕ ਸੜਕਾਂ ਗਲੀਆਂ ਨਾਲੀਆਂ ਬਣ ਗਈਆਂ ਨੇ। ਕੀ ਲੱਗਦਾ ਵੀ ਹੁਣ ਜਦੋਂ ਵੋਟ ਮੰਗਣ ਦੀ ਵਾਰੀ ਆਈ ਹੈ ਪ੍ਰਧਾਨ ਸਾਹਿਬ ਦੀ, ਕੀ ਲੱਗਦਾ ਹੁਣ ਵੋਟ ਦਾ ਸਹੀ ਇਸਤੇਮਾਲ ਕਰਨਗੇ, ਹੁਣ ਨਾ ਕਿਤੇ ਗਲਤ ਰਾਹ ਪੈ ਜਾਓਗੇ?
ਜ਼ਰੂਰ ਜੀ, ਸਾਡਾ ਹੱਕ ਬਣਦਾ, ਜਦੋਂ ਸਾਡਾ ਕੰਮ ਹੋਇਆ ਸਾਡਾ ਫਰਜ਼ ਹੈ ਕਿ ਅਸੀਂ ਵੋਟ ਜਿਨ੍ਹਾਂ ਨੇ ਸਾਡਾ ਕੰਮ ਕੀਤਾ, ਸਾਡਾ ਸਭਨਾਂ ਦਾ ਫਰਜ਼ ਬਣਦਾ ਕਿ ਅਸੀਂ ਵੋਟ ਉਹਨਾਂ ਨੂੰ ਹੀ ਦਈਏ। ਸੋ ਮੈਂ ਇਹੀ ਕਹਿਣਾ ਚਾਹਾਂਗਾ ਸਾਰੇ ਜਿੰਨੇ ਵੀ ਇਸ ਨਗਰ ਦੇ ਨਿਵਾਸੀ ਆ ਕਿ ਸਾਡੇ ਜੋ ਧਰਮਪਾਲ ਲਾਡੀ ਜੀ ਆ, ਸੋ ਇਹਨਾਂ ਨੂੰ ਵੋਟ ਪਾ ਕੇ ਤੁਸੀਂ ਅੱਗੇ ਲੈ ਕੇ ਆਓ, ਸੋ ਸਾਡੇ ਰਹਿੰਦੇ ਕੰਮ ਵੀ ਜ਼ਰੂਰ ਕਰਨਗੇ ਜੀ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਵੋਟਰ ਬਹੁਤ ਸਿਆਣੇ ਹੋ ਗਏ ਨੇ। ਵੋਟਰਾਂ ਦਾ ਕਹਿਣਾ ਵੀ ਜਿਨ੍ਹਾਂ ਨੇ ਕੰਮ ਕਰਾਏ ਨੇ ਤੇ ਵੋਟਾਂ ਵੀ ਉਹਨਾਂ ਨੂੰ ਬਣਦੀਆਂ ਨੇ। ਤੁਸੀਂ ਕਹਿ ਸਕਦੇ, ਵੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜਿਹੜੀਆਂ ਕਿ ਜਾਗੋਆਣੇ ਦੀ ਸਾਂਝੀ ਕਰ ਰਹੇ ਆ। ਵੋਟਰਾਂ ਦਾ ਕਹਿਣਾ ਵੀ ਇਹ ਹੁਣ ਕਿਸੇ ਹੋਰ ਕਹਿਣ ਦੀ ਲੋੜ ਨਹੀਂ ਆ, ਜਿਹੜੇ ਬੰਦੇ ਨੇ ਇਲਾਕੇ ਦੇ ਕੰਮ ਕਰਾਏ ਨੇ ਉਹ ਵੋਟ ਦਾ ਹੱਕਦਾਰ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਜਾਗੋਆਣੀ ਕਲੋਨੀ ਦੀ ਆ, ਜਿੱਥੇ ਕਿ ਕਾਂਗਰਸ ਧਰਮਪਾਲ ਦੇ ਲਾਡੀ ਦੇ ਅੱਗੇ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ ਤੇ ਲੋਕਾਂ ਵੱਲੋਂ ਭਰਵਾਂ ਪਿਆਰ ਹੰਗਾਰਾ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਜਿੱਥੇ ਵੀ ਜਾਂਦੇ ਨੇ ਲੋਕ ਪੂਰਾ ਮਾਣ ਸਤਿਕਾਰ ਕਰ ਰਹੇ ਨੇ ਧਰਮਪਾਲ ਲਾਡੀ ਤੇ ਉਹਨਾਂ ਦੀ ਧਰਮ ਪਤਨੀ ਜਿਹੜੇ ਕਿ ਮੰਜੂ ਸ਼ਰਮਾ ਜੀ। ਵੋਟਰਾਂ ਨਾਲ ਮਿਲਿਆ ਜਾ ਰਿਹਾ ਵਾ। ਵੋਟਰਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਵੀ ਪੂਰਾ ਭਰਵਾਂ ਹੰਗਾਰਾ ਦਿੱਤਾ ਜਾ ਰਿਹਾ। ਮੰਜੂ ਸ਼ਰਮਾ ਜੀ ਵੱਲੋਂ ਵੀ ਹੱਥ ਜੋੜ ਕੇ ਜਿਹੜੀ ਵੋਟਾਂ ਮੰਗੀਆਂ ਜਾ ਰਹੀਆਂ ਨੇ ਆਪਣੇ ਵਾਸਤੇ ਵੀ ਕਾਂਗਰਸ ਦੇ ਉਮੀਦਵਾਰ ਨੇ ਮੰਜੂ ਸ਼ਰਮਾ ਜੀ, ਉਹਨਾਂ ਨੂੰ ਕਾਮਯਾਬ ਕਰੋ ਹੱਥ ਦੇ ਵੋਟ ਤੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ, ਤਾਂ ਜੋ ਕਿ ਜਿਹੜਾ ਪੰਜ ਸਾਲ ਤੁਹਾਡੇ ਵਿੱਚ ਕੌਂਸਲ ਤੁਹਾਡਾ ਆਪਣੇ ਇਲਾਕੇ ਦਾ ਬਣ ਕੇ ਆਵੇ ਅਤੇ ਵੋਟਾਂ ਪਾ ਕੇ ਜਿਹੜਾ ਤੁਸੀਂ ਕਾਮਯਾਬ ਕਰੋ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਜਾਗੋਆਣੇ ਕਲੋਨੀ ਦੀਆਂ। ਧਰਮਪਾਲ ਲਾਡੀ ਆਪਣੀ ਧਰਮ ਪਤਨੀ ਮੰਜੂ ਸ਼ਰਮਾ ਦੇ ਨਾਲ ਇਲਾਕੇ ਵਿੱਚ ਵੋਟਾਂ ਮੰਗਣ ਵਾਸਤੇ ਆਏ ਨੇ ਅਤੇ ਹੱਥ ਜੋੜ ਕੇ ਅਪੀਲ ਕੀਤੀ ਜਾ ਰਹੀ ਆ ਵੋਟਾਂ ਜਿਹੜੀਆਂ ਲੈਣ ਵਾਸਤੇ। ਤੁਸੀਂ ਦੇਖ ਸਕਦੇ ਹੋ ਬੀਬੀਆਂ ਜਿਹੜੀਆਂ ਭੈਣਾਂ ਇਸ ਇਲਾਕੇ ਵਿੱਚ ਨੇ ਅਤੇ ਵੋਟਾਂ ਵਾਸਤੇ ਇਹਨਾਂ ਨੂੰ ਕਿਹਾ ਜਾ ਰਿਹਾ ਹੈ।
ਰਾਜਵਿੰਦਰ ਕੌਰ।
ਕਿਹੜਾ ਇਲਾਕਾ ਜੀ?
ਅਮ ਮਾਲ ਜਾਗੋਆਣਾ ਕਲੋਨੀ ਕਲੋਨੀ।
ਅੱਜ ਮੰਜੂ ਸ਼ਰਮਾ ਜੀ ਆਏ ਨੇ ਕਾਂਗਰਸ ਦੇ ਕੈਂਡੀਡੇਟ, ਕੀ ਕਹਿਣਾ ਚਾਹੋਗੇ?
ਇਹਨਾਂ ਨੇ ਬਹੁਤ ਵਧੀਆ ਕੰਮ ਆ ਅਤੇ ਸਾਨੂੰ ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਨਾ ਚਾਹੀਦਾ ਤਾਂ ਜੋ ਹੋਰ ਵੀ ਸਾਨੂੰ ਅੱਗੇ ਚੁੱਕ ਸਕਣ।
ਅੱਗੇ ਵੀ ਤੁਹਾਡੇ ਇਲਾਕੇ ਦੇ ਕੰਮ ਕਰਾਏ ਇਹਨਾਂ ਨੇ, ਕੀ ਲੱਗਦਾ ਹੁਣ ਇਹਨਾਂ ਨੂੰ ਫਿਰ ਵੋਟ ਪਾ ਕੇ ਕਾਮਯਾਬ ਕਰੋਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਮਰਥਨ ਕਿੰਨਾ ਕਿੰਨਾ ਦਾ ਕਿੰਨਾ ਸਮਰਥਨ ਦਿਓਗੇ
ਸਾਰਾ ਪਿੰਡ ਵਾਧੂ ਸਮਰਥਨ ਕਰਦਾ ਪਿਆ।
ਜੀ? ਆਏ ਨੇ, ਕੀ ਕਹਿਣਾ ਚਾਹੋਗੇ?
ਲਾਡੀ ਪ੍ਰਧਾਨ ਜੀ ਸਾਡੇ ਇਹ ਬਹੁਤ ਹੀ ਸਤਿਕਾਰਯੋਗ ਵੱਡੇ ਆ ਜੀ ਸਾਡੇ ਤੋਂ। ਕੋਈ ਗੱਲ ਨਹੀਂ ਜੀ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵਾਂਗੇ ਜੀ।
ਕੀ ਲੱਗਦਾ ਹੁਣ ਵੋਟ ਦਾ ਸਹੀ ਇਸਤੇਮਾਲ ਕਰੋਗੇ ਆਪਣੀ ਦਾ?
ਹਾਂਜੀ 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 ਕਰਾਂਗੇ ਜੀ।
ਬਹੁਤ ਬਹੁਤ ਹਾਂਜੀ ਹਾਂਜੀ ਅਸੀਂ ਤਾਂ ਆਨੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ, ਜਿੱਤਣ ਮਹਾਰਾਜ ਇਹਨਾਂ ਨੂੰ ਬਹੁਤ ਬਹੁਤ।
ਅੱਜ ਅੱਜ ਘਰੇ ਆਏ ਤੁਹਾਡੇ, ਕੀ ਕਹਿਣਾ ਚਾਹੋਗੇ?
ਜਾਗੋਆਣਾ ਬਾਬਾ ਕਰਨੌਲੀ ਇਹਨਾਂ ਨੂੰ ਜਿਤਾ, ਹਾਂ ਜਿਤਾ।
ਜਿਤਾਉਣਾ ਤੁਸੀਂ ਇਹ ਕਲੋਨੀ ਵਾਲਿਆਂ ਨੇ।